40 lakh, 45 lakh, 50 lakh, 55 lakh, 60 lakh, 65 lakh, 70 lakh, 75 lakh, 80 lakh, 85, 90 lakh, 95 lakh, 1 crore.
ਇਹ ਸਿਲਸਿਲਾ ਕੁਝ ਦੇਰ ਇਉਂ ਹੀ ਚੱਲਦਾ ਰਿਹਾ ਤੇ ਜਾ ਕੇ 1 ਕਰੋੜ 11 ਲੱਖ 151 ਰੁਪਈਆਂ ਤੇ ਰੁਕਿਆ ਤੇ ਫਿਰ ਇੱਕ ਅਨਾਉਂਸਮੈਂਟ ਹੋਈ।
जी सुनो, भात में दिया जी 1 करोड़ 11 लाख 151 रुपया जी।
ਇਹ ਤਸਵੀਰਾਂ Haryana ਦੇ ਝੱਜਰ ਦੀਆਂ ਨੇ, ਜਿੱਥੇ ਮਾਮੇ ਨੇ ਭਾਣਜਿਆਂ ਦੇ ਵਿਆਹ ਤੇ 1 ਕਰੋੜ 11 ਲੱਖ ਰੁਪਏ ਦਾ ਸ਼ਗਨ ਪਾਇਆ। ਇਸ ਰਸਮ ਨੂੰ Haryana ਦੇ ਵਿੱਚ ਭਾਤ ਕਹਿੰਦੇ ਨੇ। ਝੱਜਰ ਦਾ ਪਿੰਡ ਹੈ ਸਿਕੰਦਰਪੁਰ, ਜਿੱਥੇ ਓਮ ਪ੍ਰਕਾਸ਼ ਨਾਮ ਦੇ ਸ਼ਖਸ ਨੇ ਆਪਣੀ ਭਾਣਜੀ ਸ਼ੀਤਲ ਤੇ ਸ਼ਿਵਾਨੀ ਦੇ ਵਿਆਹ ਤੇ ਦਿਲ ਖੋਲ ਕੇ ਸ਼ਗਨ ਪਾਇਆ। ਇਸ ਦੀ ਸੋਸ਼ਲ ਮੀਡੀਆ ਤੇ ਖੂਬ ਚਰਚਾ ਹੋ ਰਹੀ ਹੈ। ਸ਼ਿਵਾਨੀ ਤੇ ਸ਼ੀਤਲ ਦਾ ਵਿਆਹ ਪਾਣੀਪਤ ਦੇ ਪਿੰਡ ਬਾਪੌਲੀ 'ਚ ਹੋਇਆ। ਵਿਆਹ ਤੋਂ ਕੁਝ ਘੰਟੇ ਪਹਿਲਾਂ ਭਾਤ ਦੀ ਰਸਮ ਅਦਾ ਕੀਤੀ ਗਈ। ਇਸ ਵਿਆਹ 'ਚ ਪਹੁੰਚਿਆ ਸੀ ਮਾਮਾ ਰਿਵਾੜੀ ਜ਼ਿਲ੍ਹੇ ਦੇ ਕਸਬੇ ਬਾਵਲ ਤੋਂ। ਪਿੰਡ ਮੁੰਡਾਵਾਸ ਦੇ ਓਮ ਪ੍ਰਕਾਸ਼ ਕਾਫੀ ਅਮੀਰ ਨੇ, ਇਸੇ ਲਈ ਆਪਣੀਆਂ ਭਾਣਜੀਆਂ ਦੇ ਵਿਆਹ ਤੇ 500-500 ਦੇ ਨੋਟਾਂ ਦੀਆਂ ਗੱਡੀਆਂ ਲੈ ਪਹੁੰਚੇ। ਇੱਕ ਤੋਂ ਬਾਅਦ ਇੱਕ ਉਹਨਾਂ ਨੇ 1 ਕਰੋੜ ਰੁਪਇਆ ਸਾਹਮਣੇ ਰੱਖ ਦਿੱਤਾ ਤਾਂ ਵਿਆਹ ਦੇ ਵਿੱਚ ਮੌਜੂਦ ਹਰ ਸ਼ਖਸ ਦੰਗ ਰਹਿ ਗਿਆ। ਓਮ ਪ੍ਰਕਾਸ਼ ਨੇ ਆਪਣੀਆਂ ਭਾਣਜੀਆਂ ਨੂੰ 1 ਕਰੋੜ 11 ਲੱਖ 151 ਰੁਪਏ ਦਾ ਸ਼ਗਨ ਦਿੱਤਾ ਹੈ। ਇਸ ਦੇ ਇਲਾਵਾ 15 ਤੋਲੇ ਸੋਨਾ, ਅੱਧਾ ਕਿਲੋ ਚਾਂਦੀ ਵੀ ਦਿੱਤੀ ਹੈ।